ਦੇਖੋ ਜੀ ਜੋ ਇਸ ਪਿੰਡ ਦੀ ਡਿਮਾਂਡ ਸੀ ਕਿਉਂਕਿ ਲੰਮੇ ਅਰਸੇ ਤੋਂ ਮੈਂ ਜੋ ਮਹਿਸੂਸ ਕਰ ਰਿਹਾ ਆ ਵੀ ਜਦੋਂ ਦਾ ਮੁਲਖ আজাদ ਹੋਇਆ ਇਧਰਲੇ ਪਾਸੇ ਨੂੰ ਜਿਹੜੀ ਤਰਜੀਹ ਆ ਬਹੁਤ ਘਟ ਦਿੱਤੀ ਗਈ ਔਰ ਰੱਖੀ ਗਈ ਆ ਮੈਨੂੰ ਇਹਨਾਂ ਨੇ ਇੱਕ ਪਾਰਕ ਦੀ ਡਿਮਾਂਡ ਕੀਤੀ ਸੀ ਤੇ ਉਹ ਪਾਰਕ ਵੀ ਜਿਹੜੀ ਆ ਮੈਂ ਪਾਸ ਕਰਵਾ ਕੇ ਇਹਨਾਂ ਨੂੰ ਦੇ ਦਿੱਤੀ ਆ ਜਿਹਦਾ ਅੱਜ ਉਦਘਾਟਨ ਕੀਤਾ ਔਰ ਬਹੁਤ ਜਲਦ ਜਿਹੜਾ ਇਹਨੂੰ ਸ਼ੁਰੂ ਕਰਨ ਜਾ ਰਹੇ ਆ ਦੂਸਰੇ ਨੰਬਰ ਤੇ ਇੱਕ ਆ ਗਲੀ ਹੈ ਜਿਹੜੀ ਜੀ ਇਹ ਕਟੂਕੜਨੀ 5.5 ਲੱਖ ਦੀ ਲਾਗਤ ਹੈ ਇਹ ਵਲੀ ਇਹਦਾ ਵੀ ਬੜੀ ਲੰਮੇ ਅਰਸੇ ਤੋਂ ਡਿਮਾਂਡ ਸੀ ਕਿਉਂਕਿ ਸਾਡੀਆਂ ਮਾਵਾ ਪੈਣਾ ਬਜ਼ੁਰਗ ਜਦੋਂ ਬਰਸਾਤ ਹੋ ਜਾਂਦੀ ਸੀ ਉਦੋਂ ਉਹਨਾਂ ਨੂੰ ਆਉਣ ਜਾਣ ਦੀ ਬਹੁਤ ਖੇਚਲ ਹੁੰਦੀ ਸੀ ਸੋ ਮੈਂ ਇਹਨਾਂ ਨੂੰ ਕਿਹਾ ਸੀ ਯਕੀਨ ਦਿਵਾਇਆ ਸੀ ਵੀ ਥੋੜਾ ਸਬਰ ਰੱਖੋ ਇਹ ਜਰੂਰ ਕੰਮ ਕਰਾਂਗੇ ਔਰ ਅੱਜ ਉਸ ਕੰਮ ਨੂੰ ਜਿਹੜਾ ਤਰਜੀਹ ਦਿੱਤੀ ਗਈ ਹੈ ਮੈਂ ਪਿੰਡ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤਾਂ ਜੋ ਕਿ ਉਹਨਾਂ ਨੇ ਮੈਨੂੰ ਬੁਲਾਇਆ ਆਪ ਵੀ ਤੁਸੀਂ ਪਿੰਡ ਆਓ ਅਸੀਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਆ ਮੈਂ ਸਦਾ ਰਣੀ ਹਾਂ ਜੀ ਮਹਾਨ ਵਾਲੀ ਗੱਲ ਹੈ ਇੱਕ ਪਿਤਾ ਦੇ ਨਾਂ ਤੇ ਸੁਰਗਵਾਸੀ ਦੇ ਨਾਂ ਕਰਦੀ ਹੈ ਇਹ ਪੁੱਤਰ ਉਦਘਾਟਨ ਕਰ ਰਿਹਾ ਕੀ ਇਹ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੀ ਇਹਨਾਂ ਨੇ ਕਿਉਂਕਿ ਕੰਮ ਤਾਂ ਮੈਂ ਕਰਦਾ ਹੀ ਆਂ ਚੌਕ ਬਣਾਉਂਦੇ ਸੜਕਾਂ ਬਣਾਉਂਦੀਆਂ ਪਾਰਕਾਂ ਬਣਾਉਂਦੀਆਂ ਪਰ ਮੇਰੇ ਮਨ ਨੂੰ ਮੇਰੀ ਰੂਹ ਨੂੰ ਸਕੂਨ ਮਿਲਿਆ ਜਦੋਂ ਇਹਨਾਂ ਨੇ ਇਹ ਕਿਹਾ ਜੀ ਜਿਹੜੀ ਪਾਰਕ ਦਾ ਨਾਮ ਹੈ ਉਹ ਤੁਹਾਡੇ ਪਿਤਾ ਜੀ ਦੇ ਨਾਮ ਤੇ ਦੇਣਾ ਹੈ ਸੋ ਇਹ ਉਹ ਇਹਨਾਂ ਦੀ ਡਿਮਾਂਡ ਸੀ ਸੋ ਮੈਨੂੰ ਇਹਨਾਂ ਲੱਗਾ ਵੀ ਵਾਕੇ ਇਹ ਪਿਆਰ ਕਰਦੇ ਨੇ ਸਾਨੂੰ ਸੋ ਮੈਂ ਧੰਨਵਾਦ ਕਰਦਾ ਇਹਨਾਂ ਦੀ ਸੋਚ ਨੂੰ ਮੈਨੂੰ ਮਾਣ ਹੈ ਔਰ ਮੇਰੇ ਮਨ ਨੂੰ ਸਕੂਨ ਹੈ ਵੀ ਅੱਜ ਜਿਹੜਾ ਮੈਂ ਉਪਰਾਲਾ ਕੀਤਾ ਹੈ ਬੜਾ ਵੱਡੀ ਗੱਲ ਹੈ ਇਹਨਾਂ ਦਾ ਸਹਿਯੋਗ ਹੈ ਜਿਹੜਾ ਮੈਨੂੰ ਮਿਲਿਆ ਉਸ ਉਪਰਾਲੇ ਦੇ ਵਿੱਚ ਮੇਰੇ ਵਾਸਤੇ ਮੈਨੂੰ ਫਕਰਨਾ ਮੇਰਾ ਹੋਰ ਸਿਰ ਉੱਚਾ ਹੋ ਗਿਆ ਜੀ